ਮੁੱਦਾ ਬਹੁਤ ਭਖਦਾ ਜਾ ਰਿਹਾ ਹੈ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦਾ, ਜਿੱਥੋਂ ਕਿ ਬੱਚਿਆਂ ਨੇ ਪੜ੍ਹਾਈਆਂ ਕਰਕੇ ਆਪਣੇ ਕੈਰੀਅਰ ਬਣਾਏ। ਅੱਜ ਉਸ ਪੰਜਾਬ ਯੂਨੀਵਰਸਿਟੀ ਦੇ ਉੱਤੇ ਖਤਰੇ ਦੇ ਜਿਹੜੇ ਬੱਦਲ ਨੇ ਉਹ ਮੰਡਰਾ ਰਹੇ ਨੇ। ਵੰਡ ਪੰਜਾਬ ਦੀ ਹੀ ਹੋਈ ਹੈ, ਭਾਰਤ ਦੀ ਵੰਡ ਨਹੀਂ ਹੋਈ। ਸਾਰਾ ਪਾਕਿਸਤਾਨ ਪੰਜਾਬ ਦਾ ਹੀ ਹਿੱਸਾ ਸੀ ਤੇ ਲਾਹੌਰ ਪੰਜਾਬ ਦੀ ਰਾਜਧਾਨੀ ਹੁੰਦੀ ਸੀ। ਜਦੋਂ ਤੱਕ ਵਿਦਿਆਰਥੀ ਧਰਨਾ ਨਹੀਂ ਚੱਕਦੇ, ਉਦੋਂ ਤੱਕ ਇਸ ਦੇ ਉੱਤੇ ਕੋਈ ਫੈਸਲਾ ਨਹੀਂ ਹੋ ਸਕਦਾ। VC madam ਦਾ ਇਹ ਕਹਿਣਾ ਹੈ ਤੇ ਵਿਦਿਆਰਥੀਆਂ ਦਾ ਕਹਿਣਾ ਕਿ ਸਾਡੀ ਗੱਲਬਾਤ ਹੋ ਗਈ ਹੈ। ਹੁਣ ਇੱਥੇ ਦੋਗਲਾਪਨ ਕਿਵੇਂ ਦਿਖਾਇਆ ਜਾ ਰਿਹਾ? ਪੰਜਾਬ ਦਾ ਜਿਹੜਾ ਨੌਜਵਾਨ ਹੈ ਨਾ, ਇਹ ਹੁਣ ਸੁੱਤਾ ਨਹੀਂ ਪਿਆ, ਇਹ ਹੁਣ ਜਾਗ ਚੁੱਕਾ ਹੈ। ਪੁਲਿਸ ਵਾਲੇ ਦੇ ਸਾਹਮਣੇ ਇੰਨੀ ਗੱਲ ਕਹਿਣੀ ਇਹ ਕਿਸੇ ਮਰਦ ਦਲੇਰ ਦਾ ਹੀ ਕੰਮ ਹੈ। ਤੇ ਸਾਡੀਆਂ ਪੰਜਾਬ ਦੀਆਂ ਭੈਣਾਂ, ਪੰਜਾਬ ਦੀਆਂ ਧੀਆਂ ਕਿਸੇ ਮਰਦ ਦਲੇਰ ਤੋਂ ਘੱਟ ਨਹੀਂ ਜੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਪ੍ਰਚਾਰ ਮਿਸ਼ਨ YouTube channel ਤੇ ਸਵਾਗਤ ਹੈ ਜੀ। ਸੰਗਤ ਜੀ, ਅੱਜ ਕੱਲ੍ਹ ਆਪਾਂ ਦੇਖ ਰਹੇ ਹਾਂ ਸੋਸ਼ਲ ਮੀਡੀਆ ਦੇ ਉੱਤੇ ਤੇ ਗਰਾਊਂਡ ਲੈਵਲ ਤੇ ਵੀ ਮੁੱਦਾ ਬਹੁਤ ਭਖਦਾ ਜਾ ਰਿਹਾ ਹੈ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦਾ, ਜਿੱਥੋਂ ਕਿ ਬੱਚਿਆਂ ਨੇ ਪੜ੍ਹਾਈਆਂ ਕਰਕੇ ਆਪਣੇ ਕੈਰੀਅਰ ਬਣਾਏ, ਆਪਣੀ ਜ਼ਿੰਦਗੀ ਦੇ ਅਹਿਮ ਪਲ ਉੱਥੇ ਬਿਤਾਏ ਤੇ ਆਪਣਾ ਆਉਣ ਵਾਲਾ ਜਿਹੜਾ ਸਮਾਂ, ਫਿਊਚਰ ਹੈ ਜਿਹੜਾ, ਉਹ ਤੈਅ ਕੀਤਾ ਕਿ ਕਿੱਧਰ ਨੂੰ ਜਾਣਾ ਅਸੀਂ। ਪਰ ਅੱਜ ਉਸ ਪੰਜਾਬ ਯੂਨੀਵਰਸਿਟੀ ਦੇ ਉੱਤੇ ਖਤਰੇ ਦੇ ਜਿਹੜੇ ਬੱਦਲ ਨੇ ਉਹ ਮੰਡਰਾ ਰਹੇ ਨੇ। ਸੁਣਨ ਵਿੱਚ ਇਹ ਆ ਰਿਹਾ ਕਿ ਕੇਂਦਰ ਸਰਕਾਰ ਦੀ ਨੀਅਤ ਹੈ ਕਿ ਇਸ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਨੂੰ ਆਪਣੇ ਦਾਇਰੇ ਦੇ ਵਿੱਚ ਕੀਤਾ ਜਾਏ। ਹਾਲਾਂਕਿ ਚੰਡੀਗੜ੍ਹ ਨੂੰ ਪੰਜਾਬ ਤੋਂ ਖੋਹਣ ਦੀਆਂ ਨੀਤੀਆਂ ਤਾਂ ਸ਼ੁਰੂ ਤੋਂ ਹੀ ਚੱਲਦੀਆਂ ਆ ਰਹੀਆਂ, ਜਦੋਂ ਦੀ ਪੰਜਾਬ ਦੀ ਵੰਡ ਹੋਈ ਹੈ। 1947 ਦੀ ਗੱਲ ਕਰ ਰਿਹਾ ਸੰਗਤ ਜੀ, ਵੰਡ ਪੰਜਾਬ ਦੀ ਹੀ ਹੋਈ ਹੈ, ਭਾਰਤ ਦੀ ਵੰਡ ਨਹੀਂ ਹੋਈ। ਸਾਰਾ ਪਾਕਿਸਤਾਨ ਪੰਜਾਬ ਦਾ ਹੀ ਹਿੱਸਾ ਸੀ ਤੇ ਲਾਹੌਰ ਪੰਜਾਬ ਦੀ ਰਾਜਧਾਨੀ ਹੁੰਦੀ ਸੀ, ਪਰ ਪੰਜਾਬ ਨੂੰ ਵੰਡ ਕੇ ਪਾਕਿਸਤਾਨ ਬਣਾ ਦਿੱਤਾ ਗਿਆ। ਤੇ ਉਸ ਤੋਂ ਬਾਅਦ ਫਿਰ 1953 ਦੇ ਵਿੱਚ ਚੰਡੀਗੜ੍ਹ ਦਾ ਇੱਕ ਨਕਸ਼ਾ ਤਿਆਰ ਹੋਇਆ, ਜੋ ਫਰਾਂਸੀਸੀ ਇੰਜੀਨੀਅਰ ਨੇ ਆ ਕੇ ਸਾਰਾ ਉੱਥੇ ਸਟਰਕਚਰ ਬਣਾਇਆ ਤੇ ਉਸ ਨੂੰ ਵੀ ਹੜੱਪਣ ਦੀਆਂ ਉਦੋਂ ਤੋਂ ਹੀ ਬਦਨੀਤੀਆਂ ਸਰਕਾਰੀ ਕੇਂਦਰ ਸਰਕਾਰ ਵੱਲੋਂ ਚਲਦੀਆਂ ਹੀ ਆਈਆਂ। ਤੇ ਅੱਜ ਆਪਾਂ ਗੱਲ ਕਰਾਂਗੇ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੀ, ਜੋ ਕਿ ਮੁੱਦਾ ਚੱਲ ਰਿਹਾ ਕਿ ਉਸ ਯੂਨੀਵਰਸਿਟੀ ਨੂੰ ਕੇਂਦਰ ਦੇ ਹਵਾਲੇ ਕੀਤਾ ਜਾਏ, ਕਿ ਉਹਨਾਂ ਦੇ ਅੰਡਰ ਦੇ ਵਿੱਚ ਜਿਹੜੀ ਇੱਥੇ ਦੀ ਪ੍ਰਬੰਧਕ ਕਮੇਟੀ ਹੈ ਉਹ ਕੰਮ ਕਰੇਗੀ। ਪਰ ਉੱਥੋਂ ਦੇ ਵਿਦਿਆਰਥੀਆਂ ਨੇ ਇਸ ਮੁੱਦੇ ਦੇ ਉੱਤੇ ਆਪਣਾ ਪੱਖ ਰੱਖਿਆ, ਵਿਰੋਧ ਕੀਤਾ ਤੇ ਅੱਜ ਧਰਨਾ ਲਾ ਕੇ ਉੱਥੇ ਬੈਠੇ ਹਨ। ਕੱਲ੍ਹ ਦੀ ਤਾਜ਼ਾ ਖਬਰ ਦੀ ਜੇ ਗੱਲ ਕਰੀਏ ਤਾਂ ਵਿਦਿਆਰਥੀਆਂ ਦਾ ਕਹਿਣਾ ਹੈ, ਜੋ ਉੱਥੋਂ ਦੇ VC madam ਨੇ, ਵਾਈਸ ਚਾਂਸਲਰ ਮੈਡਮ ਰੇਨੂ ਵਿਗ ਜੀ, ਉਹਨਾਂ ਦੇ ਨਾਲ ਕਹਿੰਦੇ ਸਾਡੀ ਗੱਲਬਾਤ ਹੋਈ ਹੈ ਕਿ ਉਹਨਾਂ ਨੇ ਸਾਨੂੰ ਭਰੋਸਾ ਵੀ ਦਵਾਇਆ ਕਿ ਇਹ ਮੁੱਦਾ ਜਿਹੜਾ ਹੁਣ ਸ਼ਾਂਤ ਕੀਤਾ ਜਾਏਗਾ, ਕੇਂਦਰ ਸਰਕਾਰ ਵੱਲੋਂ ਆਪਣੇ ਜਿਹੜੇ ਵਾਪਸ ਲਿੱਤੇ ਜਾਣਗੇ ਫੈਸਲੇ ਔਰ ਜਿਨ੍ਹਾਂ ਦੇ ਉੱਤੇ ਪਰਚੇ ਦਰਜ ਹੋਏ ਨੇ ਉਹ ਪਰਚੇ ਵੀ ਵਾਪਸ ਕੀਤੇ ਜਾਣਗੇ। ਪਰ ਵਿਦਿਆਰਥੀਆਂ ਵੱਲੋਂ ਤਾਂ ਇਹ ਕਿਹਾ ਜਾ ਰਿਹਾ ਹੈ, ਪਰ ਅੱਜ ਦੀ ਇੱਕ ਅਖਬਾਰ ਦੇ ਵਿੱਚ ਮੈਂ ਪੜ੍ਹਿਆ VC madam ਦਾ ਬਿਆਨ, ਉਹ ਕੀ ਕਹਿ ਰਹੇ ਨੇ? ਕਹਿੰਦੇ ਜੀ ਅਸੀਂ ਕੋਈ ਭਰੋਸਾ ਨਹੀਂ ਦਿੱਤਾ, ਜਿਹੜੇ ਪਰਚੇ ਹੋਏ ਨੇ ਉਹ ਪੁਲਿਸ ਨੇ ਕੀਤੇ ਨੇ ਤੇ ਪੁਲਿਸ ਨੇ ਰੱਦ ਕਰਨੇ ਨੇ, ਅਸੀਂ ਰੱਦ ਨਹੀਂ ਕਰ ਸਕਦੇ। ਜਦੋਂ ਤੱਕ ਵਿਦਿਆਰਥੀ ਧਰਨਾ ਨਹੀਂ ਚੱਕਦੇ ਉਦੋਂ ਤੱਕ ਇਸ ਦੇ ਉੱਤੇ ਕੋਈ ਫੈਸਲਾ ਨਹੀਂ ਹੋ ਸਕਦਾ। VC madam ਦਾ ਇਹ ਕਹਿਣਾ ਹੈ ਤੇ ਵਿਦਿਆਰਥੀਆਂ ਦਾ ਕਹਿਣਾ ਕਿ ਸਾਡੀ ਗੱਲਬਾਤ ਹੋ ਗਈ ਹੈ। ਹੁਣ ਇੱਥੇ ਦੋਗਲਾਪਨ ਕਿਵੇਂ ਦਿਖਾਇਆ ਜਾ ਰਿਹਾ? ਵਿਦਿਆਰਥੀਆਂ ਨੂੰ ਇੱਕ ਪਾਸੇ ਤਾਂ ਇਹ ਵੀ ਕਿਹਾ ਜਾ ਰਿਹਾ ਕਿ ਅਸੀਂ ਤੁਹਾਡੇ ਨਾਲ ਆ, ਤੁਹਾਡੀ ਗੱਲ ਮੰਨਾਂਗੇ, ਪਰ ਦੂਜੇ ਪਾਸੇ ਮੀਡੀਆ ਦੇ ਸਾਹਮਣੇ ਬਿਲਕੁਲ ਇਸ ਗੱਲ ਤੋਂ ਇਨਕਾਰ ਕੀਤਾ ਜਾ ਰਿਹਾ। ਹੁਣ ਕੈਸੀਆਂ ਚਾਲਾਂ ਚੱਲੀਆਂ ਜਾ ਰਹੀਆਂ ਨੇ ਇਹ ਤੁਸੀਂ ਆਪ ਹੀ ਸਮਝਦਾਰ ਹੋ। ਆ ਪਿੱਛੇ ਜੇ ਕਿਸਾਨ ਅੰਦੋਲਨ ਚੱਲਿਆ ਸੀ ਜਦੋਂ, ਕਿਵੇਂ ਕਿਸਾਨਾਂ ਦੇ ਉੱਤੇ ਉਹ ਕਾਲੇ ਕਾਨੂੰਨ ਲਾਗੂ ਕਰਨ ਦਾ ਯਤਨ ਕੀਤਾ ਗਿਆ, ਪਰ ਕਿਸਾਨਾਂ ਨੇ ਵਿਰੋਧ ਕੀਤਾ ਤੇ ਉਹ ਕਾਲੇ ਕਾਨੂੰਨ ਵਾਪਸ ਲੈ ਗਏ। ਉਸੇ ਤਰ੍ਹਾਂ ਹੁਣ ਪੰਜਾਬ ਯੂਨੀਰਸਿਟੀ ਚੰਡੀਗੜ੍ਹ ਦੇ ਉੱਤੇ ਵੀ ਇਹੀ ਕੁਝ ਲਾਗੂ ਕਰਨ ਦੇ ਜਿਹੜੇ ਬਦਨੀਤੀਆਂ ਨੇ ਉਹ ਚੱਲੀਆਂ ਜਾ ਰਹੀਆਂ ਨੇ। ਪਰ ਪੰਜਾਬ ਦਾ ਜਿਹੜਾ ਨੌਜਵਾਨ ਹੈ ਨਾ, ਇਹ ਹੁਣ ਸੁੱਤਾ ਨਹੀਂ ਪਿਆ, ਇਹ ਹੁਣ ਜਾਗ ਚੁੱਕਾ ਹੈ। ਪਿੱਛੇ ਤੁਸੀਂ ਵੀਡੀਓ ਦੇਖੀ ਹੈ ਨਾ ਕਿੰਨੀ ਵਾਇਰਲ ਹੋ ਰਹੀ ਹੈ ਉਸ ਭੈਣ ਦੀ ਵੀਡੀਓ, ਜਿਹੜੀ ਕਿ ਪੁਲਿਸ ਵਾਲੀ ਨੂੰ ਕਹਿ ਰਹੀ ਹੈ ਵੀ ਜੇ ਮੈਂ ਸਿੱਧੀ ਹੋ ਗਈ ਤੇ ਫਿਰ ਤੈਨੂੰ ਔਖਾ ਹੋ ਜਾਏਗਾ। ਪੁਲਿਸ ਵਾਲੇ ਦੇ ਸਾਹਮਣੇ ਇੰਨੀ ਗੱਲ ਕਹਿਣੀ ਇਹ ਕਿਸੇ ਮਰਦ ਦਲੇਰ ਦਾ ਹੀ ਕੰਮ ਹੈ। ਤੇ ਸਾਡੀਆਂ ਪੰਜਾਬ ਦੀਆਂ ਭੈਣਾਂ, ਪੰਜਾਬ ਦੀਆਂ ਧੀਆਂ ਕਿਸੇ ਮਰਦ ਦਲੇਰ ਤੋਂ ਘੱਟ ਨਹੀਂ ਜੇ। ਤੇ ਕਿੰਨੀ ਉਸ ਦੀ ਵੀਡੀਓ ਵਾਇਰਲ ਹੋ ਰਹੀ ਹੈ ਤੇ ਇੱਥੋਂ ਹੀ ਪਤਾ ਲੱਗ ਗਿਆ ਇਹਨਾਂ ਬਦਨੀਅਤ ਵਾਲੀਆਂ ਸਰਕਾਰਾਂ ਨੂੰ ਕਿ ਪੰਜਾਬੀਆਂ ਦੇ ਨਾਲ ਪੰਗੇ ਲੈਣੇ ਔਖੇ ਨੇ। ਤੇ ਖਬਰ ਇਹ ਵੀ ਸਾਹਮਣੇ ਆ ਰਹੀ ਹੈ ਕਿ ਇਹਨਾਂ ਨੇ ਕਾਲੇ ਜਿਹੜੇ ਆਪਣੇ ਰੂਲ ਨਵੇਂ ਬਣਾਏ ਸੀ ਜਾਂ ਜੋ ਵੀ ਨੀਤੀਆਂ ਇਹਨਾਂ ਨੇ ਲਾਗੂ ਕਰਨ ਦਾ ਯਤਨ ਕੀਤਾ ਸੀ, ਉਹ ਆਪਣੇ ਫੈਸਲੇ ਕੇਂਦਰ ਸਰਕਾਰ ਨੇ ਵਾਪਸ ਲੈ ਲਏ ਹਨ। ਬਾਕੀ ਅਜੇ ਧਰਨਾ ਉਸੇ ਤਰ੍ਹਾਂ ਹੀ ਚੱਲ ਰਿਹਾ ਤੇ ਜਦੋਂ ਤੱਕ ਪ੍ਰੋਪਰ ਤੌਰ ਤੇ ਲਿਖਤੀ ਰੂਪ ਦੇ ਵਿੱਚ, ਕਿਉਂਕਿ ਜਿਹੜੇ ਕਿਸਾਨੀ ਕਾਲੇ ਕਾਨੂੰਨ ਰੱਦ ਕੀਤੇ ਸੀ ਉਹ ਵੀ ਪਹਿਲਾਂ ਇਹਨਾਂ ਨੇ ਕਹਿ ਦਿੱਤਾ ਵੀ ਰੱਦ ਕਰ ਦਿੱਤੇ ਨੇ ਜੀ, ਬਾਅਦ ਦੇ ਵਿੱਚ ਫਿਰ ਲਾਗੂ ਕਰਨ ਦਾ ਯਤਨ ਕੀਤਾ, ਕਿਸਾਨਾਂ ਨੂੰ ਦੁਬਾਰਾ ਫਿਰ ਧਰਨਾ ਲਾਣਾ ਪਿਆ ਸੀ। ਉਹੀ ਕੰਮ ਇੱਥੇ ਨਾ ਹੋ ਜੇ ਕਿਤੇ, ਇੱਕ ਵਾਰ ਤੇ ਕਹਿਤਾ ਦੁਬਾਰਾ ਫਿਰ ਉਹੀ ਕੰਮ ਨਾ ਹੋ ਜੇ। ਸੋ ਇਸ ਕਰਕੇ ਵਿਦਿਆਰਥੀਆਂ ਵੱਲੋਂ ਧਰਨੇ ਉੱਥੇ ਲਗਾਏ ਗਏ ਨੇ ਤੇ ਬਹੁਤ ਸਾਰੀਆਂ ਪੰਜਾਬ ਦੀਆਂ ਜਥੇਬੰਦੀਆਂ, ਬਹੁਤ ਸਾਰੀਆਂ ਸਭਾ ਸੁਸਾਇਟੀਆਂ ਸਾਰੀਆਂ ਉੱਥੇ ਪਹੁੰਚ ਰਹੀਆਂ ਨੇ ਉਹਨਾਂ ਵਿਦਿਆਰਥੀਆਂ ਦੇ ਸਾਥ ਦੇ ਵਿੱਚ। ਪਰ VC madam ਦਾ ਇਹ ਵੀ ਬਿਆਨ ਆਇਆ ਕਿ ਵਿਦਿਆਰਥੀਆਂ ਤੋਂ ਇਲਾਵਾ ਜਿਹੜੇ ਬਾਹਰੀ ਲੋਕ ਇੱਥੇ ਆ ਰਹੇ ਨੇ ਇਹ ਸਾਡੇ ਲਈ ਚਿੰਤਾ ਦਾ ਵਿਸ਼ਾ ਹੈ ਅਤੇ ਪੁਲਿਸ ਨੂੰ ਖਾਸ ਕਰਕੇ ਹਦਾਇਤ ਦਿੱਤੀ ਗਈ ਹੈ ਕਿ ਉਹਨਾਂ ਦੇ ਉੱਤੇ ਪੂਰੀ ਨਜ਼ਰ ਰੱਖੀ ਜਾਏ।
ਹੁਣ ਮਸਲਾ ਤੁਸੀਂ ਆਪ ਹੀ ਸਮਝਦਾਰ ਹੋ ਸੰਗਤ ਜੀ, ਫੈਸਲਾ ਤੁਸੀਂ ਕਰਨਾ ਹੈ ਕੌਣ ਸਹੀ ਹੈ ਤੇ ਕੌਣ ਗਲਤ ਹੈ, ਤੇ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ ਕਿ ਕੀ ਫੈਸਲਾ ਹੋਣਾ ਚਾਹੀਦਾ ਹੈ। ਪੰਜਾਬ ਦੇ ਨਾਲ ਧੱਕੇਸ਼ਾਹੀ ਕਦੋਂ ਤੱਕ ਚੱਲਦੀ ਰਹੇਗੀ? ਇਸ ਦਾ ਸਾਰਥਕ ਹੱਲ ਹੋਣਾ ਚਾਹੀਦਾ ਹੈ। ਹਰ ਵਾਰ ਵੋਟਾਂ ਦੇ ਟਾਈਮ ਤੇ ਚੰਡੀਗੜ੍ਹ ਨੂੰ ਇੱਕ ਮੁੱਦਾ ਬਣਾ ਲਿਆ ਜਾਂਦਾ ਹੈ, ਪਰ ਜਦੋਂ ਸਰਕਾਰ ਬਣ ਜਾਂਦੀ ਹੈ ਫਿਰ ਉਹ ਮੁੱਦੇ ਠੱਪ ਹੋ ਕੇ ਠੰਡੇ ਬਸਤੇ ਦੇ ਵਿੱਚ ਪਾ ਦਿੱਤੇ ਜਾਂਦੇ ਹਨ। ਸਰਕਾਰਾਂ ਨੂੰ ਵੀ ਚਾਹੀਦਾ ਹੈ ਕਿ ਇਸ ਦੇ ਉੱਤੇ ਪ੍ਰੋਪਰ ਕੰਮ ਕੀਤਾ ਜਾਏ। ਚੰਡੀਗੜ੍ਹ ਪੰਜਾਬ ਦਾ ਸੀ, ਪੰਜਾਬ ਦਾ ਹੈ ਤੇ ਪੰਜਾਬ ਦਾ ਹੀ ਰਹੇਗਾ। ਇੱਕ ਕਹਾਵਤ ਹੈ ਨਾ, ਕਹਿੰਦੇ ਜਿਸਮ ਤੇ ਰੂਹ ਦਾ ਜਿਹੜਾ ਸੰਬੰਧ ਹੈ ਨਾ, ਜੇ ਜਿਸਮ ਨਹੀਂ ਤੇ ਰੂਹ ਨਹੀਂ, ਰੂਹ ਨਹੀਂ ਤੇ ਜਿਸਮ ਨਹੀਂ। ਚੰਡੀਗੜ੍ਹ ਤੇ ਪੰਜਾਬ ਦਾ ਵੀ ਕਿੱਦਾਂ ਦੀ ਰਿਸ਼ਤਾ ਜੇ, ਜਿਸਮ ਤੇ ਰੂਹ ਵਾਲਾ ਰਿਸ਼ਤਾ ਚੰਡੀਗੜ੍ਹ ਤੇ ਪੰਜਾਬ ਦਾ। ਜੇ ਪੰਜਾਬ ਹੈ ਤਾਂ ਚੰਡੀਗੜ੍ਹ ਹੈ, ਚੰਡੀਗੜ੍ਹ ਹੈ ਤਾਂ ਪੰਜਾਬ ਹੈ। ਸੋ ਬਾਕੀ ਰਹੀ ਹਰਿਆਣੇ ਦੀ ਗੱਲ, ਉਹਨੂੰ ਵੀ ਨਵੀਂ ਰਾਜਧਾਨੀ ਦਿੱਤੀ ਜਾਵੇ, ਆਪੋ ਆਪਣਾ ਖੇਤਰ ਹੈ ਜਿਹੜਾ ਆਪੋ ਆਪਣੇ ਹਿੱਸੇ ਦੇ ਵਿੱਚ ਕੀਤਾ ਜਾਵੇ, ਸਭ ਦਾ ਖਿਆਲ ਰੱਖਿਆ ਜਾਏ, ਪਰ ਪੰਜਾਬ ਦੇ ਜਿਹੜੇ ਹੱਕ ਨੇ ਉਹ ਪੰਜਾਬ ਨੂੰ ਦਿੱਤੇ ਜਾਣੇ ਚਾਹੀਦੇ ਹਨ। ਸੋ ਇਹੀ ਆਸ ਕਰਦੇ ਹਾਂ ਕਿ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਆਪਣੇ ਪੰਜਾਬੀਆਂ ਦੇ ਹੱਕ ਦੇ ਵਿੱਚ ਹੀ ਨਿਤਰੇ, ਉੱਥੋਂ ਦੇ ਜਿਹੜੇ ਫੈਸਲੇ ਕੇਂਦਰ ਸਰਕਾਰ ਵੱਲੋਂ ਲਏ ਗਏ ਹਨ ਪੂਰਨ ਤੌਰ ਤੇ ਰੱਦ ਕੀਤੇ ਜਾਣ। ਖਾਲਸਾ ਪ੍ਰਚਾਰ ਮਿਸ਼ਨ ਦੀ ਟੀਮ ਇਹੀ ਆਸ ਕਰਦੀ ਹੈ। ਸੋ ਆਪਣੇ ਵਿਚਾਰ ਜ਼ਰੂਰ ਸਾਡੇ ਨਾਲ ਸਾਂਝੇ ਕਰਿਓ। ਸੋ ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਆਪਣੇ ਵਿਚਾਰ ਵੀ ਸਾਡੇ ਨਾਲ ਕਮੈਂਟਸ ਬਾਕਸ ਦੇ ਵਿੱਚ ਜ਼ਰੂਰ ਸਾਂਝੇ ਕਰਿਓ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਸਾਰਥਕ ਜਾਣਕਾਰੀ ਸਾਰਿਆਂ ਤੱਕ ਪਹੁੰਚ ਸਕੇ। ਫਿਰ ਮਿਲਾਂਗੇ ਨਵੀਂ ਵੀਡੀਓ ਦੇ ਵਿੱਚ ਨਵੇਂ ਵਿਚਾਰਾਂ ਦੇ ਨਾਲ। ਜੁੜੇ ਰਹੋ ਖਾਲਸਾ ਪ੍ਰਚਾਰ ਮਿਸ਼ਨ YouTube channel ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।